ਸੁਣ ਲਓ, 13 ਕਿਉਂ ਚੁਣੀ ਆ? ਗੁਰੂ ਨਾਨਕ ਸਾਹਿਬ ਨੇ ਸੁਲਤਾਨਪੁਰ ਦੀ ਲੋਧੀ 'ਚ ਕਿਹਾ ਸੀ, ਸਭ ਕੁਝ ਤੇਰਾ ਤੇਰਾ। ਅਸੀਂ ਵੀ ਬਾਬੇ ਨਾਨਕ ਨੂੰ ਯਾਦ ਕਰਕੇ ਇਹ 13 ਦਾ ਐਲਾਨ ਕਰਤਾ ਵਾ ਵੀ ਇਹ ਪੰਜਾਬ ਦੀ ਧਰਤੀ, ਗੁਰੂਆਂ ਦੀ ਧਰਤੀ, ਇਹ 13 13 ਤੋਲੂਗੀ ਔਰ ਹਾਕਮਾਂ ਨੂੰ ਗਸ਼ ਪਾਊਗੀ। ਕਰਨਾ ਕੀ ਹੈਗਾ? ਹਰ ਚੁੱਲ੍ਹੇ ਤੇ ਜਾਣਾ। ਮਾਤਾਓ ਭੈਣੋ, ਵਾਅਦਾ ਕਰਿਓ ਸਾਡੇ ਨਾਲ, ਤੁਸੀਂ ਜੇ ਮੋਰਚੇ ਦੀ ਕਮਾਂਡ ਆਪਣੇ ਹੱਥਾਂ 'ਚ ਲੈ ਲਓ ਵੀ ਅੱਜ ਅਸੀਂ ਫੈਸਲਾ ਕਰਦੀਆਂ, ਹਰ ਪਿੰਡ 'ਚ ਜਾਵਾਂਗੀਆਂ, ਹਰ ਗਲੀ 'ਚ ਜਾਵਾਂਗੀਆਂ, ਕੂਚੇ 'ਚ ਜਾਵਾਂਗੀਆਂ। ਤੁਸੀਂ ਫੈਸਲਾ ਕੀਤਾ ਸੀ ਦਿੱਲੀ ਮੋਰਚੇ 'ਚ ਪਹਿਲੇ 'ਚ, ਉਦੋਂ ਤੁਹਾਡੇ ਧੀਆਂ ਪੁੱਤ, ਕੱਲਾ ਕੱਲਾ ਤੁਹਾਡਾ ਮੁੰਡਾ 20 ਲੱਖ ਦਾ ਸੰਦ ਲੈ ਕੇ ਦਿੱਲੀ ਨੂੰ ਗਿਆ ਸੀ। ਤੁਸੀਂ ਕਿਹਾ ਸੀ, ਪੁੱਤ ਕੋਈ ਗੱਲ ਨਹੀਂ, ਤੂੰ ਚਲਿਆ ਵੀ ਜਾਵੇਂਗਾ ਤਾਂ ਅਸੀਂ ਜੀ ਲਾਂਗੇ। ਜੇ ਤੁਸੀਂ ਨਾ ਆਪਦੇ ਧੀਆਂ ਪੁੱਤ ਦਿੱਲੀ ਮੋਰਚੇ ਨੂੰ ਤੋਰਦੀਆਂ ਤੇ ਸ਼ਾਇਦ ਮੋਰਚਾ ਜਿੱਤ ਨਾ ਸਕਦੇ। ਅੱਜ ਤੁਹਾਨੂੰ ਇਹ ਫਿਰ ਫੈਸਲਾ ਕਰਨਾ ਪੈਣਾ। ਜਿੰਨੇ ਕਿਸਾਨ ਆਏ ਆ, ਮਜ਼ਦੂਰ ਆਏ ਆ, ਜੇ ਇਹ ਆਸ ਰੱਖੋ ਕਿ ਸਟੇਜ ਤੇ ਬੈਠੇ ਤੁਹਾਨੂੰ ਅੰਦੋਲਨ ਜਿੱਤ ਦੇਣਗੇ, ਸੰਭਵ ਨਹੀਂ ਹੈਗਾ। ਜੇ ਤੁਸੀਂ ਫੈਸਲਾ ਕਰ ਲਿਓ ਵੀ ਅੰਦੋਲਨ ਅਸੀਂ ਜਿੱਤ ਕੇ ਦੇਵਾਂਗੇ, ਤੁਸੀਂ ਪਿੰਡਾਂ 'ਚ ਜਾ ਵੜੋ, ਕੋਈ ਪਿੰਡ, ਕੋਈ ਸ਼ਹਿਰ, ਕੋਈ ਕਸਬਾ ਤੇ ਨਾ ਛੱਡੋ। ਔਰ ਅੱਜ ਗਰੰਟੀ ਕਰ ਦਿਓ, ਹਾਕਮ ਵੀ ਗਰੰਟੀਆਂ ਦਿੰਦੇ ਆ, ਤੁਸੀਂ ਗਰੰਟੀ ਵੱਧ ਦਿੰਦੇ ਜੀ ਵੀ ਹਰ ਪਿੰਡ ਦੇ ਵਿੱਚੋਂ 10-10 ਟਰਾਲੀਆਂ ਲਿਆਵਾਂਗੇ। ਫੈਸਲੇ ਤੁਸੀਂ ਕਰਨੇ। ਕਿੰਨੀਆਂ ਭਾਈ? ਹਰ ਪਿੰਡ ਦੇ ਵਿੱਚੋਂ 10-10 ਟਰਾਲੀਆਂ। ਔਰ ਇਹਦੇ ਨਾਲ ਐਮਰਜੈਂਸੀ ਨੂੰ ਛੱਡ ਕੇ ਮੇਲਿਆਂ 'ਚ ਧਿਆਨ ਨਹੀਂ ਦਾਂਗੇ, ਵਿਆਹਾਂ 'ਚ ਧਿਆਨ ਨਹੀਂ ਦਾਂਗੇ, ਘਰਾਂ ਦੇ ਕੰਮਾਂ ਦਾ ਧਿਆਨ ਦਾਂਗੇ। ਮੈਂ ਦੋਹਰੇ ਰਿਪੀਟ ਕਰਾਂ, 10-10 ਟਰੈਕਟਰ ਟਰਾਲੀਆਂ ਹਰੇਕ ਪਿੰਡ 'ਚੋਂ, ਘਰਾਂ ਦੇ ਕੰਮਾਂ ਦਾ ਧਿਆਨ, ਵਿਆਹਾਂ ਸ਼ਾਦੀਆਂ, ਐਮਰਜੈਂਸੀ ਨੂੰ ਛੱਡ ਕੇ। ਕਰੋ ਹਾਂ ਫੈਸਲਾ, ਬਾਹਾਂ ਖੜਾ ਕਰਕੇ, ਤਿਆਰ ਜੇ?
ਸੋ ਨਿਹਾਲ, ਸਤਿ ਸ੍ਰੀ ਅਕਾਲ।
ਫਿਰ ਭਰਾਵੋ, ਇਧਰੋਂ ਤੁਹਾਡੇ ਨਾਲ ਵਾਅਦਾ ਕਰਦੇ ਆ ਸਾਰੇ ਲੀਡਰਾਂ ਤੇ ਇਹ ਸਾਨੂੰ ਭਰੋਸਾ ਵਾ, ਮੋਦੀ ਸਰਕਾਰ ਦੀਆਂ ਕਿਸੇ ਵੀ ਕਿਸਮ ਦੀਆਂ ਤਾਕਤਾਂ ਸਾਨੂੰ ਆਪਣੇ ਇਰਾਦੇ ਤੋਂ ਨਹੀਂ ਟਲਾ ਸਕਦੀਆਂ। ਜਦੋਂ ਅਸੀਂ ਦਿੱਲੀ ਵੱਲ ਨੂੰ ਵਧਾਂਗੇ, ਕਰ ਸਕਦੀ ਆ ਅਟੈਕ ਸਾਡੇ ਤੇ ਦਿੱਲੀ ਸਰਕਾਰ, ਕਰ ਸਕਦੀ ਆ ਸਾਡਾ ਨੁਕਸਾਨ, ਆਉਣ ਵਾਲਾ ਇਤਿਹਾਸ ਇਹ ਨਹੀਂ ਕਹੂਗਾ ਵੀ ਲੀਡਰ ਕਦੀ ਨਹੀਂ ਮਰਦੇ। ਤੁਹਾਨੂੰ ਯਕੀਨ ਦਿੰਦੇ ਆ, ਮੋਹਰੇ ਹੋਵਾਂਗੇ, ਮੋਹਰੇ, ਪਿੱਛੇ ਨਹੀਂ ਹੁੰਦੇ ਹੈਗੇ। ਹਿੱਕ ਡਾਹ ਕੇ ਲੜਾਂਗੇ। ਅਰੇ ਮੋਰਚਾ ਇੰਨਾ ਛੋਟਾ ਵੀ ਨਹੀਂ ਹੈ। ਮੋਦੀ ਨਹੀਂ ਇਕੱਲਾ, ਮੋਦੀ ਮਗਰ ਕਾਰਪੋਰੇਟ ਘਰਾਣੇ ਆ, ਮੋਦੀ ਮਗਰ ਵਿਸ਼ਵ ਵਪਾਰ ਸੰਸਥਾ ਖੜੀ ਆ, ਮੋਦੀ ਮਗਰ ਅਮਰੀਕਾ ਤੇ ਉਹਦੀਆਂ ਜੁੜਤੀ ਦੀਆਂ ਸਰਕਾਰਾਂ ਖੜੀਆਂ। ਉਹਨਾਂ ਕੋਲੇ ਬਹੁਤ ਵੱਡਾ ਸਿਸਟਮ ਆ। ਅੱਜ ਭਰਾਵੋ ਪੈਟਰੋਲ ਪੰਪ ਗਿਣ ਮਿੱਥ ਕੇ ਬੰਦ ਕਰਾਏ ਆ, ਅੱਜ ਸਾਰਾ ਨੈਟ ਬੰਦ ਕਰਾਇਆ ਵਾ। ਹਮਲੇ ਹੋਰ ਤੇਜ਼ ਹੋਣੇ ਆ। ਅੱਜ ਯਤਨ ਕੀਤਾ ਵੀ ਸਾਡੀਆਂ ਟਰੈਕਟਰ ਟਰਾਲੀਆਂ ਇੱਥੇ ਨਾ ਆਉਣ, ਰਹਿ ਵੀ ਗਈਆਂ, ਫਿਰ ਵੀ ਹੜ੍ਹ ਆਇਆ ਵਾ। ਸੋ ਅੰਤ 'ਚ ਮੈਂ ਤੁਹਾਨੂੰ ਅਪੀਲ ਕਰਦਾ ਵੀ ਦਿੱਲੀ ਦਾ ਮੋਰਚਾ ਆਉਣ ਵਾਲੇ ਸਮੇਂ ਖੁੱਲ ਗਿਆ ਸਮਝੋ। ਹੁਣ ਤੁਸੀਂ ਫੈਸਲਾ ਕਰ ਲਓ, ਅਸੀਂ ਫੈਸਲਾ ਕਰ ਲਿਆ। ਮੈਂ 10 ਨਾਅਰੇ ਮਾਰਨੇ ਆ ਔਰ ਉਹਨਾਂ ਨਾਅਰਿਆਂ ਦਾ ਜਵਾਬ ਟਕਾ ਕੇ ਦਿਓ। ਮੋਦੀ ਸਰਕਾਰ ਮਰਦਾਬਾਦ! ਮੋਦੀ ਸਰਕਾਰ ਮਰਦਾਬਾਦ! ਸਰਕਾਰ ਮਰਦਾਬਾਦ! ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਐਮਐਸਪੀ ਗਰੰਟੀ ਕਾਨੂੰਨ ਖਰੀਦ ਦਾ ਬਣਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾ ਕੇ ਰਹਾਂਗੇ। ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ। ਮੀਂਹ ਵਰਗੀ ਤਰੇਲ ਦੇ ਵਿੱਚ ਤੁਸੀਂ ਇੰਨਾ ਜਾਬਤਾ ਰੱਖਿਆ, ਸਟੇਟ ਸੈਕਟਰੀ ਦੀ ਸੁਣ ਕੇ ਫਿਰ ਜਾਇਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਵੇਂ ਪਾਤਸ਼ਾਹ ਦੇ ਯੋਧਿਓ।